ਆਏ ਹਾਏ ਹਾਏ ਹਾਏ, ਆਏ ਹਾਏ ਹਾਏ ਹਾਏ, ਆਏ ਹਾਏ ਹਾਏ, ਮਾਰਦਾ ਸਾਲਾ। ਗ੍ਰਿਪ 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 ਗ੍ਰਿਪ, ਬਣ ਗਿਆ, ਬਣ ਗਿਆ, ਬਣ ਗਿਆ, ਬਣ ਗਿਆ। ਐ ਮਾਰਦੇ ਆ ਝੂਟੇ ਇੱਥੇ ਟਰੈਕਟਰ ਮਿੱਤਰੋ। ਦੇਖੋ ਦੇਖੋ ਦੇਖੋ, ਵੇਟ ਨਾ ਸਿੱਟ ਲਈ ਭਰਾਵਾ, ਵੇਟ ਵਾਲੇ ਕਸੂਤੇ ਬੁੜਕੀ ਜਾਂਦੇ ਆ। ਅਰਜਨ ਨੇ ਤੋੜੇ ਜਹਾਜ਼ ਹੀ ਬਣਾਉਂਦਾ। ਇੱਥੋਂ ਦੇਖਦੇ ਆ ਕੀ ਬਣਦਾ। ਇਹ ਦੇਖੀ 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 ਦੇਖੀ, ਬਾਹਲਾ ਵੱਡਾ ਗੇਅਰ ਲਾ ਲਿਆ, ਵੱਡਾ ਗੇਅਰ ਲਾ ਲਿਆ, ਵੱਡਾ ਗੇਅਰ ਲਾ ਲਿਆ, ਵੱਡਾ ਗੇਅਰ ਲਾ ਲਿਆ, ਟੇਢਾ ਕਰ ਲਿਆ ਕੰਮ। ਦੇਖੀ ਵਿਚਰ ਗਿਆ ਲੱਗਦਾ ਕੰਮ, ਵਿਚਰ ਗਿਆ, ਵਿਚਰ ਗਿਆ, ਵਿਚਰ ਗਿਆ, ਵਿਚਰ ਗਿਆ ਕੰਮ, ਵਿਚਰ ਗਿਆ, ਵਿਚਰ ਗਿਆ ਕੰਮ। ਬਾਈ ਨੇ ਜੁਗਾੜ ਜਿਹਾ ਲਾ ਕੇ ਕਰਤਾ ਸਟਾਰਟ ਦੁਬਾਰੇ, ਉਹ ਚੱਕਣੀ ਪੈ ਗਈ। ਲੱਗਦਾ ਇਹਦਾ ਵੀ ਕੰਮ ਹੋ ਗਿਆ, ਕੋਈ ਗੰਢਾ ਚੀਰਿਆ ਗਿਆ। ਅਰਜਨ ਆ ਜੀ 605, ਬਾਈ ਦਾ ਸ਼ੌਂਕ ਨਾਲ ਹੀ ਰੱਖਿਆ ਵਾ ਟਰੈਕਟਰ ਦਾ। ਪਲੇਟ ਪਲੂਟ ਫਾਰਮ ਬਹੁਤ ਸੋਹਣਾ ਲੱਗਿਆ ਵਾ ਟਰੈਕਟਰ ਦੇ। ਔਰ ਇੱਥੇ ਮਿੱਤਰੋ ਕਹਿੰਦੇ ਗੱਲ ਸੋਹਣੇ ਦੀ ਨਹੀਂ, ਗੱਲ ਜੋੜ ਦੀ ਹੋ ਰਹੀ ਹੈ। ਅਰਜਨ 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 ਕਹਿੰਦੇ ਤਾਂ ਬੈਲੀ ਅਰਜਨ, ਟਰਾਲੀ ਤੋੜਨ ਵਾਲਾ ਯੰਤਰ ਕਹਿੰਦੇ ਆ।